ਜੇ ਆ ਬਿਜਲੀ ਬੋਰ ਦਾ ਕੱਟਣ ਦਾ ਸਾਹਮਣਾ ਟਿਕਾਣਾ ਲਾਉਣ ਦੇ ਵਾਹ ਦੇਖੋ ਜੀ ਅੱਜ ਤਕਰੀਬਨ ਸਾਰੀਆਂ ਭਰਾਤਰੀ ਜਥੇਬੰਦੀਆਂ ਨੇ ਅੱਜ ਇਕੱਠੇ ਹੋ ਕੇ ਇੱਕ ਵੱਡਾ ਪ੍ਰੋਗਰਾਮ ਦਿੱਤਾ ਇੱਕ ਸੰਕੇਤਕ ਧਰਨਾ ਦਿੱਤਾ ਜਿਵੇਂ ਕਿ ਤੁਹਾਨੂੰ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਚਿਪਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਲੋਕ ਨੇ ਜਿਵੇਂ ਢਿੰਗੀ ਦੇ ਵਿੱਚ ਸਾਡੇ ਇੱਕ ਭਰਾ ਦੇ ਘਰ ਚਿਪਾਲਾ ਮੀਟਰ ਲਾਉਣ ਜਾਂਦੇ ਆ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਜਾਂਦਾ ਵੀ ਇਹ ਚਿਪਾਲਾ ਮੀਟਰ ਸਾਡੇ ਨਹੀਂ ਲੱਗਣਾ ਸਿੰਪਲ ਮੀਟਰ ਲਾ ਦਿਓ ਤੁਸੀਂ ਪਰ ਉਹਨਾਂ ਨੇ ਜਣੀ ਗੱਲ ਬਣਾ ਕੇ ਝੂਠਾ ਪਰਚਾ ਜਿਹੜਾ ਉਸ ਭਰਾ ਤੇ ਦਰਜ ਕੀਤਾ ਉਸ ਪਰਚੇ ਨੂੰ ਰੱਦ ਕਰਾਉਣ ਵਾਸਤੇ ਔਰ ਜਿਹੜਾ ਇਹ ਸੈਂਟਰ ਸਰਕਾਰ ਦਾ ਏਜੰਡਾ 31 ਅਗਸਤ ਤੱਕ ਘਰ ਘਰ ਚਿੱਪਾਲੀ ਮੀਟਰ ਲਾਉਣ ਦਾ ਉਹਦਾ ਡਟ ਕੇ ਬਈ ਵਿਰੋਧ ਕਰਨ ਵਾਸਤੇ ਅੱਜ ਅਸੀਂ ਇੱਕ ਸੰਕੇਤਕ ਧਰਨਾ ਦਿੱਤਾ ਅਗਰ ਇਹ ਮੁਲਾਜ਼ਮ ਜਾਂ ਪ੍ਰਸ਼ਾਸਨ ਇਹ ਪਰਚਾ ਨਹੀਂ ਰੱਦ ਕਰਦਾ ਆਉਣ ਵਾਲੇ ਦਿਨਾਂ ਚ ਬਹੁਤ ਤਿੱਖਾ ਔਰ ਤਕੜਾ ਜਿਹੜਾ ਐਕਸ਼ਨ ਲਿਆ ਜਾਊਗਾ ਇਸ ਬੰਦੇ ਨਾਲ ਹਾਂਜੀ ਦੇਖੋ ਜੀ ਮੰਤਬ ਉਹਨਾਂ ਦਾ ਬਿਲਕੁਲ ਕਲੀਅਰ ਆ ਜਿਹੜਾ 2021-22 ਦੇ ਵਿੱਚ ਅਸੀਂ ਕਿਸਾਨੀ ਅੰਦolan ਦੇ ਵਿੱਚ ਇੱਕ 2020 ਬਿੱਲ ਜਿਹੜਾ ਬਿਜਲੀ ਬਿੱਲ ਰੱਦ ਕਰਵਾਇਆ ਸੀਗਾ ਪਰ ਮੋਦੀ ਸਰਕਾਰ ਨੇ ਇੱਕ ਪਾਸੇ ਤਾਂ ਹਾਂ ਕਰ ਲਈ ਸੀ ਔਰ ਦੂਜੇ ਪਾਸੇ ਬਈ ਸੈਸ਼ਨ ਚੱਲ ਰਿਹਾ ਮੋਦੀ ਸੈਂਟਰ ਸਰਕਾਰ ਦਾ ਉੱਥੇ ਕਾਫੀ ਬਿੱਲ ਨੇ ਜਿਹੜੇ ਲੈ ਕੇ ਆ ਰਹੀ ਆ ਉਹਦੇ ਵਿੱਚ ਇੱਕ ਬਿੱਲ ਇਹ ਵੀ ਆ ਜਿਹੜਾ ਬਿਜਲੀ ਬੋਰਡ ਦਾ ਜਣੀ ਬਿਜਲੀ ਬੋਰਡ ਨੂੰ ਨਿੱਜੀਕਰ ਨਿੱਜੀਕਰਨ ਹੱਥਾਂ ਦੇ ਵਿੱਚ ਦੇਣ ਦੇ ਜਾ ਰਹੀ ਹੈ ਸਰਕਾਰਾ ਜਣੀ ਅਡਵਾਨੀ ਤੇ ਜਿਹੜੇ ਅਵਾਨੀ ਨੂੰ ਇਹ ਤੇ ਜਿਹੜਾ ਸਿਸਟਮ ਦੇਣ ਜਾ ਰਹੀ ਆ ਸੋ ਉਹਦਾ ਆਮ ਲੋਕਾਂ ਲਈ ਬੜੀ ਘਾਤਕ ਸਿੱਧ ਹੋਊਗਾ ਕਿਉਂਕਿ ਅੱਜ ਜਿਹੜਾ ਇਹ ਪੂਰਾ ਇੰਡੀਆ ਪੰਜਾਬ ਆ ਬਹੁਤ ਹੀ ਆਰਥਿਕ ਤੰਗੀ ਦੇ ਵਿੱਚ ਯੂਝ ਰਿਹਾ ਜਦੋਂ ਇਹ ਬਿਜਲੀ ਬੋਰਡ ਪ੍ਰਾਈਵੇਟ ਲੋਕਾਂ ਦੇ ਵਿੱਚ ਚੱਲਿਆ ਜਾਊਗਾ ਤਾਂ ਉਹ ਆਪਣੀ ਮਨਮਰਜ਼ੀ ਦੀਆਂ ਜਿਹੜੀਆਂ ਦਰ ਜਿਹੜੀਆਂ ਜੁਟਾਂ ਦੀ ਕੀਮਤ ਲਾ ਕੇ ਇਹਨਾਂ ਲੋਕਾਂ ਦਾ ਸ਼ੋਸ਼ਣ ਕਰਨਗੇ ਸੋ ਲੋਕ ਸਾਡੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਜਣੀ ਪੂਰਾ ਤਕੜਾ ਐਕਸ਼ਨ ਆ ਵੀ ਅਸੀਂ ਇਹ ਚਿਪਲੇਮੀਟਰ ਲੱਗਣ ਨਹੀਂ ਦੇ ਰਹੇ ਕਿਉਂਕਿ ਅੱਜ ਪੂਰੇ ਪੰਜਾਬ 'ਨੀ ਪੂਰੇ ਭਾਰਤ ਦੇ ਵਿੱਚ ਚਿਪਲੇਮੀਟਰ ਨੂੰ ਲੈ ਕੇ ਥਾਂ ਥਾਂ ਤੇ ਪ੍ਰੋਗਰਾਮ ਹੋ ਰਹੇ ਨੇ ਪਰ ਜਿਹੜੀ ਇਹ ਪੰਜਾਬ ਸਰਕਾਰ ਆ ਪਤਾ ਨਹੀਂ ਕਿਉਂ ਇਹ ਸੈਂਟਰ ਸਰਕਾਰ ਦੀ ਕਠਪੁਤਲੀ ਬਣੀ ਹੋਈ ਆ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਸਮਝ ਨਹੀਂ ਰਹੀ ਜਿੰਨਾ ਵੀ ਇਹ ਪ੍ਰਾਈਵੇਟ ਸਿਸਟਮ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੀ ਆ ਸੋ ਉਹਦਾ ਸਖਤ ਸ਼ਬਦਾਂ 'ਚ ਔਰ ਤਕੜੇ ਐਕਸ਼ਨ ਨਾਲ ਅਸੀਂ ਬਾਈ ਵਿਰੋਧ ਕਰ ਰਹੇ ਹਾਂ ਦੇਖੋ ਇਹ ਸਭ ਤੋਂ ਪਹਿਲਾਂ ਸਾਡੇ ਸਾਥੀ ਨੇ ਦੱਸ ਹੀ ਦਿੱਤਾ ਵੀ ਇੱਕ ਕੰਜ਼ਿਊਮਰ ਦੇ ਇੱਕ ਖਪਤਕਾਰ ਤੇ ਇਹਨਾਂ ਨੇ ਝੂਠਾ ਪਰਚਾ ਕਰਿਆ ਇੱਕ ਬੰਦੇ ਸਾਡੀਆਂ ਟ੍ਰੇਡ ਜੁਨੀਆ ਮਜ਼ਦੂਰ ਕਿਸਾਨਾਂ ਦੀਆਂ ਜਥੇਬੰਦੀਆਂ ਇਹ ਪ੍ਰੋਪਰਿਟੇਸ਼ਨ ਦੇ ਖਿਲਾਫ ਲੜ ਰਹੀਆਂ ਨੇ ਦੂਜੇ ਬੰਦੇ ਕੁਝ ਮੁਲਾਜ਼ਮਾਂ ਵੱਲੋਂ ਜਿਹੜੀ ਇਹ ਗਲਤ ਕੰਮ ਕੀਤਾ ਗਿਆ ਇੱਕ ਉਹ ਵੀ ਉਹਨਾਂ ਨੇ ਝੂਠਾ ਪਰਚਾ ਕੋਈ ਉਹਨਾਂ ਨਾਲ ਗਾਲੀ ਗਲੋਚ ਨਹੀਂ ਹੋਈ ਕੋਈ ਕੁੱਟ ਮਾਰਨੀ ਹੋਈ ਦੂਸਰੇ ਬੰਦੇ ਜਿਹੜਾ ਇਹ ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਲੱਗਦੀ ਆ ਸਾਨੂੰ ਉਹ ਜਿਵੇਂ ਆ ਪਿਛਲੇ ਆਪਾਂ ਵੇਖਿਆ ਹੀ ਆ ਵੀ ਇੱਕ ਇੱਕ ਬੰਦੇ ਨਹੀਂ ਦੋ ਦੇਸ਼ ਬਰਬਾਦ ਕਰਦੇ ਜਿਵੇਂ ਅ ਅਡਾਨੀ ਗਰੁੱਪ ਨੇ ਜਿਨ੍ਹਾਂ ਨੇ ਝਾਰਖੰਡ ਦੇ ਵਿੱਚ ਆਪਣਾ ਉੱਥੇ ਲਾਇਆ ਸੀਗਾ ਆਪਣਾ ਕੋਲੇ ਨਾਲ ਚੱਲਣ ਵਾਲਾ ਇੱਕ ਪ੍ਰੋਜੈਕਟ ਤੇ ਉਹਦੀ ਫਿਰ ਬਿਜਲੀ ਵੇਚੀ ਸੀਗੀ ਆਪਣਾ ਬੰਗਲਾਦੇਸ਼ ਪਾਵਰ ਡਵੈਲਪਮੈਂਟ ਬੋਰਡ ਨੂੰ ਤੇ ਉਹਦੇ ਵਾਸਤੇ ਉਹਨੂੰ ਆਪਣਾ ਉਹ ਇੰਨਾ ਘਾਟਾ ਤੇ ਇੰਨਾ ਖਤਰਨਾਕ ਉਹਨਾਂ ਦਾ ਹੋਇਆ ਇੰਨਾ ਮਤਲਬ ਬੁਰਾ ਹੋਇਆ ਉਹਨਾਂ ਨਾਲ ਕਿ ਉੱਥੋਂ ਦੀ ਰਾਸ਼ਟਰਪਤੀ ਨੂੰ ਉਹ ਦੇ ਛੱਡ ਕੇ ਸੇਖ ਇਸਨਾਂ ਨੂੰ ਆਪਣੇ ਭਾਰਤ ਚ ਆਉਣਾ ਪਿਆ ਤੇ ਨਾਲ ਹੀ ਤੁਸੀਂ ਸ਼੍ਰੀਲੰਕਾ ਦਾ ਦੇਖ ਲਓ ਸ਼੍ਰੀਲੰਕਾ 'ਚ ਵੀ ਇਹੀ ਅਡਾਨੀ ਗਰੁੱਪ ਨੇ ਜਿਹੜੇ ਨੇ ਉਹਨਾਂ ਨੂੰ ਬਿਜਲੀ ਦਾ ਸੌਦਾ ਕਰਨ ਵਾਸਤੇ ਗਿਆ ਸੀਗਾ ਤੇ ਐਨੀ ਉੱਥੇ ਘਾਟ ਮਤਲਬ ਘਾਟਾ ਪਾਇਆ ਤੇ ਉਹਨਾਂ ਦਾ ਸਾਰਾ ਆਰਥਿਕ ਢਾਂਚਾ ਹੀ ਇਹਨੇ ਮਤਲਬ ਜਿਹੜੇ ਉਹਨਾਂ ਦੇ ਪ੍ਰੋਜੈਕਟ ਸੀ ਸਾਰੇ ਠੀਕ ਕਰਨ ਦੇ ਬਹਾਨੇ ਇਹਨੇ ਆਪਣੇ ਅੰਡਰ ਲੈ ਲਏ ਤੇ ਉਹਨਾਂ ਨਾਲ ਮੁੜ ਕੇ ਆਪਣੇ ਲੈਵਲ ਤੇ ਇਹ ਫੈਸਲਾ ਮਤਲਬ ਸੌਦੇ ਕਰੇ ਸੋ ਇੱਕ ਬੰਨੇ ਇੱਕ ਪ੍ਰਾਈਵੇਟ ਬੰਦਿਆਂ ਨੂੰ ਇਹ ਸਾਰਾ ਕੁਝ ਸਿਸਟਮ ਸੰਭਾਉਣ ਦੀ ਚਾਲ ਹੈ ਜੀ ਇਹ ਇਸੇ ਤਰ੍ਹਾਂ ਹੀ ਇਹ ਭਾਰਤ ਨੂੰ ਵੀ ਬਰਬਾਦ ਕਰਨ ਵਾਸਤੇ ਪ੍ਰਾਈਵੇਟੇਸ਼ਨ ਹੋ ਰਹੀ ਹੈ ਇਹਦਾ ਅਸੀਂ ਡਟ ਕੇ ਪੂਰੇ ਦੇਸ਼ ਵਿੱਚ ਕ੍ਰਾਂਤੀਕਾਰੀ ਕਸਾਂਜ ਉਹਨਾਂ ਨੂੰ ਵੀ ਸਾਡੀ ਸੱਤ ਸਟੇਟਾਂ ਦੇ ਵਿੱਚ ਹੈ ਬਿਲਕੁਲ ਅਸੀਂ ਇਹਦਾ ਪੂਰੇ ਦੇਸ਼ ਚ ਕੀ ਭਾਰਤ ਚ ਕੀ ਪੰਜਾਬ ਦੇ ਵਿੱਚ ਵੀ ਅਸੀਂ ਇਹਦਾ ਵਿਰੋਧ ਕਰਾਂਗੇ ਥੈਂਕ ਯੂ ਦੇਖੋ ਜੀ ਅੱਜ 90 ਦੇ ਵਿੱਚ ਐਕਸ਼ਨ ਸਾਹਿਬ ਦੇ ਦਫ਼ਤਰ ਕਿਹੜਾ ਮੋਰਚਾ ਲੱਗਿਆ ਹੋਇਆ ਧਰਨਾ ਲਾਇਆ ਹੋਇਆ ਤੇ ਇਸ ਕਰਕੇ ਲਾਇਆ ਗਿਆ ਕਿ ਪਿਛਲੀ 10 ਤਰੀਕ ਨੂੰ ਢਿੰਗੀ ਪਿੰਡ ਦੇ ਵਿੱਚ ਇੱਕ ਚਿੱਪ ਵਾਲਾ ਮੀਟਰ ਲਾਉਣ ਵਾਸਤੇ ਆਏ ਅਸੀਂ ਹਰ ਇੱਕ ਥਾਂਵੇਂ ਅਸੀਂ ਦੀ ਪੂਰੇ ਪੰਜਾਬ ਦੇ ਜਥੇਬੰਦੀਆਂ ਪੂਰਾ ਦੇਸ਼ ਚਿੱਪ ਵਾਲੇ ਮੀਟਰ ਦਾ ਵਿਰੋਧ ਕਰਦੇ ਨਿੱਜੀਕਰਨ ਨੂੰ ਰੋਕਦੇ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ ਮਲਾਜ਼ਮ ਜਥੇਬੰਦੀਆਂ ਵੀ ਨਾਲ ਸਾਡੇ ਨਾਲ ਨੇ ਉਥੇ ਵਿਰੋਧ ਦੇ ਵਿੱਚ ਉਹਨਾਂ ਨੇ ਮਤਲਬ ਇਹੋ ਜਿਹੇ ਤਰੀਕ ਨਾਲ ਗੱਲ ਅੱਗੇ ਵੇਖੇ ਵੀ ਸਾਡੇ ਨਾਲ ਤਾਂ ਲੜੇ ਲੜ ਪਏ ਆ ਕੁਝ ਹੋ ਗਿਆ ਇਹਨਾਂ ਨੇ ਕਸਟਮਰ ਦੇ ਉੱਤੇ ਖਫਤਕਾਰ ਵਿੰਦਰ ਸਿੰਘ ਦਵਿੰਦਰ ਸਿੰਘ ਢਿੱਗ ਦੇ ਇੱਕ ਐਫਆਰ ਦਰਜ ਕਰਾਈ ਆ ਬਿਲਕੁਲ ਝੂਠੀ ਐਫਆਰ ਕਿਉਂਕਿ ਐਸੀ ਨੇ ਕਿਹਾ ਵੀ ਚਿੱਪ ਵਾਲਾ ਮੀਟਰ ਨਾ ਲਾਓ ਜਿਹੜਾ ਮਰਜੀ ਮੀਟਰ ਲਾ ਲਓ ਸਾਨੂੰ ਕੋਈ ਇਤਰਾਜ਼ ਨਹੀਂ ਦੂਜੀ ਗੱਲ ਜਿਹੜਾ ਉਹ ਮੀਟਰ ਲਾਇਆ ਹੋਇਆ ਜਦੋਂ ਦਾ ਬਿੱਲ ਆਇਆ 455 ਜੁਨਟਾਂ ਦਾ ਬਿੱਲਾ ਉਹਦਾ ਖੱਬਤਾ ਹੀ ਆ ਜਿੱਦਾਂ ਮੀਟਰ ਨੇ ਉਤਾਰਿਆ ਉਹਦੇ ਵੀ 491 ਜੁਨਟਾਂ ਦੀ ਰੀਡਿੰਗ ਉਹਦੇ ਤੇ ਕੱਢੀ ਹੋਈ ਆ ਕਿਵੇਂ ਖਰਾਬ ਕਹਾਂਗੇ ਇਹ ਕਹਿੰਦੇ ਜੀ ਮੀਟਰ ਥੈਡ ਹੋ ਚੁੱਕਿਆ ਮੀਟਰ ਦੀ ਫੋਟੋ ਸਾਡੇ ਕੋਲ ਆ ਰੀਡਿੰਗ ਤੁਹਾਨੂੰ ਦੱਸ ਵੀ ਸਕਦੇ ਅਸੀਂ ਬੋਲ ਕੇ ਵੀ ਕਿੰਨੀ ਉਹਦੀ ਅੱਜ ਦੀ ਰੀਡਿੰਗ ਆ ਤੇ ਜਦੋਂ ਇਹਨਾਂ ਨੇ ਮੀਟਰ ਉਤਾਰਿਆ ਆਸੀਂ ਕਹਾਂ ਸਾਨੂੰ ਨੁਕਸ ਦਿਖਾਓ ਤੇ ਇਹ ਮੀਟਰ ਦੀ ਜਿਹੜੀ ਰੀਡਿੰਗ ਆ ਇਹ 18 ਮਈ ਨੂੰ 27555 ਇਹਦੀ ਰੀਡਿੰਗ ਸੀਗੀ ਇਹਦੇ 445 ਜੁੰਟਾ ਬਿੱਲ ਦੇਤੇ ਖਬਤ ਲਿਖੀ ਆ ਤੇ ਅੱਜ ਜਦੋਂ ਮੀਟਰ ਉਤਾਰ ਲਿਆ ਅਸੀਂ ਉਹਨਾਂ ਦਾ ਮੀਟਰ ਫੜਿਆ ਉਹਦੀ ਰੀਡਿੰਗ 22000 ਜੀਨੋ ਚਾਹੁੰਟਾ ਜਣੀ 491 ਜੁੰਟਾ ਨਵੀਆਂ ਕੱਢੀਆਂ ਹੋਈਆਂ ਨੇ ਇਹ ਕਦੇ ਮੀਟਰ ਡੈਡਾ ਬਦਲਣਾ ਪਊਗਾ ਇਸ ਕਰਕੇ ਸੇ ਝੂਠੇ ਨੇ ਇਹ ਜਾਣ ਬੁੱਝ ਕੇ ਮੀਟਰ ਰੈਡ ਕਰ ਕਰਕੇ ਮੀਟਰ ਬਦਲ ਲੈਣੇ ਉਸ ਮੀਟਰ ਦੇ ਵਿਰੋਧ 'ਚ ਅਸੀਂ ਬੈਠੇ ਆ ਐਫ 5 ਰੱਦ ਕਰਾਉਣੀ ਆ ਚਿੱਪ ਵਾਲਾ ਮੀਟਰ ਲੱਗਣ ਨਹੀਂ ਦੇਣਾ ਸਾਡੇ ਪੁਰਾਣਾ ਮੀਟਰ ਜਿਹੜਾ ਇਹਨਾਂ ਦੇ ਜੀ ਕਰਦਾ ਉਹ ਨਾ ਦੇਣਾ ਚਿੱਪ ਵਾਲੇ ਮੀਟਰ ਦਾ ਅਸੀਂ ਵਿਰੋਧ ਕਰਦਾ ਤਾ ਅੱਜ ਅਸੀਂ ਮੀਟਿੰਗ ਦਾ ਐਲਾਨ ਕਰਾਂਗੇ ਉਹ ਮੀਟਿੰਗ ਦੇ ਵਿੱਚ ਅੱਜ ਸਾਡਾ ਤਸੀਲ ਪਦਰਾ ਤਰਨਾ ਅਸੀਂ ਜ਼ਿਲ੍ਹਾ ਪਦਰਾ ਪ੍ਰੋਗਰਾਮ ਲੀਕਾਂਗੇ ਐਦੋ ਸੰਘਰਸ਼ ਨੂੰ ਤਿੱਖਾ ਕਰਾਂਗੇ ਤੇ ਤੇਜ਼ ਕਰਾਂਗੇ